ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel. ਖਬਰ ਬੀਤੇ ਦਿਨ ਪੰਜਾਬ ਕੇਸਰੀ ਸਬ ਆਫਿਸ ਬੀ ਬਲਾਕ ਰਣਜੀਤ ਐਵੀਨਿਊ ਅੰਮ੍ਰਿਤਸਰ ਪੰਜਾਬ ਕੇਸਰੀ ਅਖਬਾਰ ਦੇ ਸੰਪਾਦਕ ਅਤੇ ਪੱਤਰਕਾਰਾਂ ਵੱਲੋਂ ਅਮਰ ਸ਼ਹੀਦ ਲਾਲਾ ਜਗਤ ਨਾਰਾਇਣ ਆਜ਼ਾਦੀ ਘੁਲਾਟੀਏ ਆਦਰਸ਼ਾਂ ਦੇ ਪ੍ਰਤੀਕ ਸਤਿਕਾਰਯੋਗ ਮਾਰਗਦਰਸ਼ਕ ਜਿਨ੍ਹਾਂ ਨੇ ਦੇਸ਼ ਦੀ ਅਖੰਡਤਾ ਲਈ ਆਪਣੀ ਜਾਨ ਕੁਰਬਾਨ ਕਰ ਦਿੱਤੀ ਅਤੇ ਉਹਨਾਂ ਦੀ ਚੌਤਾਲੀਵੀਂ ਬਰਸੀ ਦੇ ਮੌਕੇ ਤੇ ਖੂਨਦਾਨ ਕੈਂਪ ਲਗਾਇਆ ਗਿਆ ਅਤੇ ਹੜ੍ਹ ਪੀੜਤਾਂ ਲਈ ਵੀ ਮਦਦ ਕੀਤੀ ਜਾ ਰਹੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ star AG news channel ਅਮਰਬਾਈ ਦੇ ਨਾਲ। ਇਸ ਟਾਈਮ ਅਸੀਂ ਪਹੁੰਚੇ ਹਾਂ ਪੰਜਾਬ ਕੇਸਰੀ ਦੇ ਦਫ਼ਤਰ ਦੇ ਵਿੱਚ ਤੇ ਮੈਮ ਹੁਣ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਅੱਜ ਕੈਂਪ ਦੇ ਸਬੰਧ ਵਿੱਚ ਉਹ ਕੀ ਕਹਿਣਾ ਚਾਹੁੰਦੇ ਆ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਰ ਸਾਲ ਦੀ ਤਰ੍ਹਾਂ ਜੀ ਇਹਦਾ ਇਸ ਵਾਰੀ ਵੀ ਜਿਹੜਾ ਵਾ ਲਾਲਾ ਜਗਤ ਨਾਰਾਇਣ ਜੀ ਦੀ ਹੁਣ ਚੁਤਾਲੀਵੀਂ ਪੁੰਨਿਆ ਤਿਥੀ ਹੈ, ਇਹਦੇ ਉੱਤੇ ਕੈਂਪ ਲੱਗਦਾ, ਉਹ ਬਲੱਡ ਡੋਨੇਸ਼ਨ ਕੈਂਪ ਲੱਗਦਾ ਔਰ ਇਕੱਲਾ ਅੰਮ੍ਰਿਤਸਰ ਹੀ ਨਹੀਂ, ਪੂਰੇ ਪੰਜਾਬ, ਹਰਿਆਣਾ, ਹਿਮਾਚਲ, ਜਿੱਥੇ ਜਿੱਥੇ ਵੀ ਇਹਦੀ ਪੰਜਾਬ ਕੇਸਰੀ ਦੀ ਸਰਕੂਲੇਸ਼ਨ ਹੈ, ਉੱਥੇ ਇਹ ਕੈਂਪ ਲਾਏ ਜਾਂਦੇ ਆ। ਵੱਡੇ ਪੱਧਰ 'ਤੇ ਕੈਂਪ ਲੱਗਦੇ ਆ ਔਰ ਅੱਜ ਜਿਹੜਾ ਕੈਂਪ ਹੈ ਪੰਜਾਬ ਕੇਸਰੀ ਸਬ ਆਫਿਸ 'ਚ ਲੱਗਾ ਔਰ ਇਹਨੂੰ ਬਹੁਤ ਜ਼ਿਆਦਾ ਰਿਸਪੋਂਸ ਮਿਲਿਆ ਕਿ ਔਰ ਮਤਲਬ ਇੰਨਾ ਕਿ ਸਾਡੇ ਹੰਡਰਡ ਪਲੱਸ ਡੋਨਰ ਚਲੇ ਗਏ ਆ ਅਤੇ ਹਜੇ ਵੀ ਆਈ ਜਾ ਰਹੇ ਨੇ। ਇਹੀ ਇੱਕ ਬੜੀ ਵੱਡੀ ਮਤਲਬ ਸਾਡੀ ਉਪਲਬਧੀ ਆ ਔਰ ਸੱਚੀ ਸ਼ਰਧਾਂਜਲੀ ਆ ਪੰਜਾਬ ਕੇਸਰੀ ਔਰ ਸਾਰੀ ਪੰਜਾਬ ਕੇਸਰੀ ਦਾ ਸਮੂਹਕ ਪ੍ਰਯਾਸ ਹੈਗਾ ਇਹਦੇ ਵਿੱਚ।
ਮੈਮ, ਜਿਸ ਤਰ੍ਹਾਂ ਕਿ ਤੁਹਾਡੇ ਵੱਲੋਂ ਕੈਂਪ ਲਗਾਇਆ ਗਿਆ ਵਾ, ਸੰਸਥਾਪਕ ਜਿਹੜੇ ਗਏ ਆ ਉਹਨਾਂ ਦੀ ਯਾਦ ਨੂੰ ਤੁਸੀਂ ਅੱਜ ਖੂਨਦਾਨ ਕੈਂਪ ਲਗਾਇਆ ਵਾ ਤੇ ਹੋਰਨਾਂ ਅਖਬਾਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। ਹੂੰ। ਅਸੀਂ ਹੋਰਨਾਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਮਤਲਬ ਜਿਹੜਾ ਵਾ ਕਿ ਇਸੇ ਤਰ੍ਹਾਂ ਹੀ ਜਿਹੜਾ ਬਲੱਡ ਡੋਨੇਸ਼ਨ ਕੈਂਪ ਹੈ, ਇਹ ਲੱਗਣੇ ਚਾਹੀਦੇ ਨੇ ਵੱਧ ਤੋਂ ਵੱਧ, ਕਿਉਂਕਿ ਜਿਹੜੀ ਇੱਕ ਬੂੰਦ ਵੀ ਹੁੰਦੀ ਆ, ਉਹ ਕਹਿੰਦੇ ਆ ਕਿ ਬਹੁਤ ਕੀਮਤੀ ਹੁੰਦੀ ਆ ਜਿਸ ਵੇਲੇ ਕਿਸੇ ਦੀ ਜਾਨ 'ਤੇ ਬਣੀ ਹੁੰਦੀ ਆ।
ਜੀ ਹਾਂਜੀ।
ਅਤੇ ਇਹ ਸਾਰੀਆਂ ਚੀਜ਼ਾਂ ਕਿ ਕਿਹਾ ਜਾਂਦਾ ਕਿ ਇਹ ਮਤਲਬ ਜਿਹੜਾ ਕਿ ਬਲੱਡ ਨਹੀਂ ਡੋਨੇਟ ਕਰਨਾ ਚਾਹੀਦਾ, ਵੀਕਨੈਸ ਆ ਜਾਂਦੀ ਆ, ਇਹੋ ਜਿਹਾ ਕੁਛ ਨਹੀਂ ਹੁੰਦਾ ਅਤੇ ਹਰ ਸਾਲ ਸਭ ਨੂੰ ਦੇਣਾ ਚਾਹੀਦਾ, ਮੇਰੇ ਖਿਆਲ ਛੇ ਮਹੀਨੇ ਬਾਅਦ ਵੀ ਦੇਣਾ ਚਾਹੀਦਾ।
ਤੇ ਮੈਮ, ਜਿਸ ਤਰ੍ਹਾਂ ਕਿ ਤੁਸੀਂ ਦੇਖ ਰਹੇ ਹੜ੍ਹਾਂ ਦੇ ਵਿੱਚ ਉੱਥੇ ਵੀ ਤੁਹਾਡੇ ਇਸ ਤਰ੍ਹਾਂ ਅਖਬਾਰ ਵੱਲੋਂ ਕੈਂਪ ਲੱਗ ਰਿਹਾ ਕਿ ਨਹੀਂ?
ਦੇਖੋ, ਹੜ੍ਹਾਂ ਦੇ ਵਿੱਚ ਰਾਹਤ ਸਮੱਗਰੀ ਜਾ ਰਹੀ ਆ, ਉਹ ਵੀ ਪੰਜਾਬ ਕੇਸਰੀ ਨੇ ਬੜਾ ਵੱਡਾ ਯੋਗਦਾਨ ਦਿੱਤਾ। ਉਹਦੇ 'ਚ ਗਿਆਰਾਂ ਗਿਆਰਾਂ ਲੱਖ ਰੁਪਈਆ ਤਿੰਨ ਸਟੇਟਾਂ ਨੂੰ ਦਿੱਤਾ ਹੈਗਾ, ਪੰਜਾਬ ਕੇਸਰੀ ਵੱਲੋਂ ਗਿਆ ਵਾ।
ਜੀ
ਇਸੇ ਤਰ੍ਹਾਂ ਹੀ ਰਾਹਤ ਸਮੱਗਰੀ ਦੇ ਟਰੱਕ ਵੀ ਜਾ ਰਹੇ ਨੇ, ਜਿੱਥੇ ਜਿਹੜੀ ਚੀਜ਼ ਦੀ ਲੋੜ ਹੈ ਉਹ ਦਿੱਤੀ ਜਾ ਰਹੀ ਹੈ ਜੀ।
ਜੀ ਜੀ, ਧੰਨਵਾਦ ਮੈਮ।
ਹਾਂਜੀ, ਹਾਂ, ਇਹ ਸਾਡੇ ਨਾਲ ਰਮਨ ਜੀ ਵੀ ਨੇ ਅਤੇ ਆਪਣਾ ਇੰਚਾਰਜ ਨੇ।
ਹਾਂਜੀ ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਖੂਨਦਾਨ ਇੱਕ ਮਹਾਂ ਦਾਨ ਗਿਣਿਆ ਗਿਆ ਹੈ ਔਰ ਮੈਂ ਤਾਂ ਨਵੀਂ ਪੀੜ੍ਹੀ ਨੂੰ ਇਹੀ ਕਹੂੰਗਾ ਕਿ ਜਦੋਂ ਵੀ ਉਹਨਾਂ ਦਾ ਬਰਥਡੇ ਆਉਂਦਾ ਹੈ ਜਾਂ ਕੁਛ ਵੀ ਉਹਨਾਂ ਦੇ ਕੋਈ ਚੀਜ਼ ਆਉਂਦੀ ਹੈ ਤਾਂ ਉਹਨੂੰ ਉਸ ਨੂੰ ਸਮਰਪਿਤ ਕਹਿ ਲਓ ਜਾਂ ਉਹਨੂੰ ਸੈਲੀਬ੍ਰੇਸ਼ਨ ਨੂੰ ਕਹਿ ਲਓ ਕਿ ਵੀ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਖੂਨਦਾਨ ਮਹਾਂਦਾਨ ਹੈ। ਇਹ ਖੂਨ ਪਤਾ ਨਹੀਂ ਕਿਹਨੂੰ ਚੜ੍ਹ ਜਾਣਾ, ਕਿਸ ਜ਼ਰੂਰਤਮੰਦ ਨੂੰ ਜਿਸ ਵੇਲੇ ਲੋੜ। ਸਾਨੂੰ ਖੂਨ ਦੀ ਵੈਲਿਊ ਉਦੋਂ ਮਹਿਸੂਸ ਹੁੰਦੀ ਹੈ ਜਦੋਂ ਸਾਨੂੰ ਖੂਨ ਦੀ ਲੋੜ ਪੈਂਦੀ ਹੈ, ਜਦੋਂ ਸਾਡੇ ਪਰਿਵਾਰਿਕ ਮੈਂਬਰ ਜਾਂ ਸਾਨੂੰ ਕਿਸੇ ਨੂੰ ਖੂਨ ਦੀ ਲੋੜ ਪੈਂਦੀ ਹੈ ਜਾਂ ਖੂਨ ਜਦੋਂ ਬਿਮਾਰੀ ਦੇ ਕਾਰਨ ਸਾਨੂੰ ਚ ਚੜ੍ਹਦਾ ਹੈ ਅਤੇ ਉਦੋਂ ਸਾਨੂੰ ਖੂਨ ਦਾ ਡੋਨਰ ਨਹੀਂ ਲੱਭਦਾ, ਉਦੋਂ ਆਪਾਂ ਡੋਨਰ ਲੱਭਦੇ ਹਾਂ। ਬਲਕਿ ਜਦੋਂ ਸਾਡੇ ਕੋਲ ਮੌਕਾ ਹੁੰਦਾ ਖੂਨਦਾਨ ਕਰਨ ਦਾ ਤਾਂ ਉਦੋਂ ਅਸੀਂ ਡਰਦੇ ਹਾਂ ਕਿ ਵੀ ਨਹੀਂ, ਖੂਨਦਾਨ ਅੱਗੇ ਹੋਣਾ। ਅਸੀਂ ਖੁਦ ਆਪਾਂ ਖੂਨ ਖੂਨਦਾਨ ਕੀਤਾ ਆ ਔਰ ਉਹਦੇ ਨਾਲ ਸਾਡੀ ਬੋਡੀ ਦੇ ਵਿੱਚ ਇਹ ਨਹੀਂ ਹੈ ਕਿ ਵੀ ਖੂਨ ਸਾਡਾ ਘੱਟ ਜਾਂਦਾ, ਖੂਨ ਕੁਝ ਦਿਨਾਂ ਦੇ ਵਿੱਚ ਹੀ ਪੂਰਾ ਹੋ ਜਾਂਦਾ। ਤਾਂ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਵੱਧ ਤੋਂ ਵੱਧ ਖੂਨਦਾਨ ਤਿੰਨ ਮਹੀਨਿਆਂ ਬਾਅਦ, ਛੇ ਮਹੀਨਿਆਂ ਬਾਅਦ ਖੂਨਦਾਨ ਜ਼ਰੂਰ ਕਰਿਆ ਕਰਨ।
ਪਰ ਸਰ, ਜੇ ਜ਼ਿਆਦਾਤਰ ਦੇਖੀ ਜਾਵੇ ਤੇ ਕਈ ਹੋਸਪਿਟਲਾਂ ਦੇ ਵਿੱਚ ਇੱਦਾਂ ਚੱਲਦਾ ਕਿ ਖੂਨਦਾਨ ਕਰ ਜਾਂਦੇ ਫ੍ਰੀ ਦੇ ਵਿੱਚ, ਪਰ ਉਹ ਅਗਾੜੀ ਵੇਚਦੇ ਆ। ਕਿਸ ਤਰ੍ਹਾਂ ਦੇਖਦੇ ਹੋ ਤੁਹਾਨੂੰ?
ਦੇਖੋ, ਅਸੀਂ ਇਸੇ ਕਰਕੇ ਮੈਂ ਤੁਹਾਨੂੰ ਇੱਕ ਚੀਜ਼ ਕਹਾਂ ਕਿ ਸਾਡਾ ਪੰਜਾਬ ਕੇਸਰੀ ਜਗਬਾਣੀ ਵੱਲੋਂ ਆਪਣਾ ਪੰਜਾਬ ਕੇਸਰੀ ਜਗਬਾਣੀ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ ਔਰ ਲਾਲਾ ਜਗਤ ਨਾਰਾਇਣ ਜੀ ਦੀ ਚੁਤਾਲੀਵੀਂ ਪੁੰਨਿਆ ਤਿਥੀ ਦੇ ਮੌਕੇ 'ਤੇ ਅੰਮ੍ਰਿਤਸਰ ਨਹੀਂ, ਪੰਜਾਬ ਨਹੀਂ, ਜੇ ਐਂਡ ਕੇ, ਹਿਮਾਚਲ, ਹਰਿਆਣਾ, ਹਰ ਜਗ੍ਹਾ 'ਤੇ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸਮਰਪਿਤ ਕੈਂਪ ਲਗਾਏ ਜਾ ਰਹੇ ਨੇ।
ਜੀ ਜੀ
ਔਰ ਪਹਿਲੇ ਲੱਗਦੇ ਸੀ ਇੱਕ ਇੱਕ ਕੈਂਪ, ਹੁਣ ਉਹਨੂੰ ਦੇਖਦੇ ਹੋਏ ਹਰ ਸਾਡੇ ਅੰਮ੍ਰਿਤਸਰ ਦੇ ਵਿੱਚ ਹੀ ਚਾਰ ਪੰਜ ਕੈਂਪ ਲੱਗ ਰਹੇ ਨੇ, ਅੱਗੇ ਦੋ ਤਿੰਨ ਦਿਨ ਕੈਂਪ ਹੈਗੇ ਆ। ਅਤੇ ਮੈਂ ਤਾਂ ਇਹੀ ਕਹੂੰਗਾ ਕਿ ਵੀ ਅਸੀਂ ਹੁਣ ਜਦੋਂ ਸਾਨੂੰ ਪਿਛਲੇ ਦਿਨਾਂ 'ਚੋਂ ਜਦੋਂ ਅਸੀਂ ਕੈਂਪ ਲਗਾ ਪਿਛਲੇ ਅੱਠ ਦਸ ਸਾਲ ਤੋਂ ਅਸੀਂ ਕੈਂਪ ਲਵਾ ਰਹੇ ਹਾਂ, ਜਦੋਂ ਸਾਨੂੰ ਕਿਸੇ ਦੀ ਵੀ ਕੈਂਪ ਦੀ ਕਿਸੇ ਜਦੋਂ ਕੈਂਪ ਨੂੰ ਅਸੀਂ ਲਗਾਉਂਦੇ ਹਾਂ ਅਤੇ ਉਸ ਤੋਂ ਬਾਅਦ ਜਦੋਂ ਸਾਨੂੰ ਕਿਸੇ ਕੋਈ ਸਾਨੂੰ ਪਹੁੰਚ ਕਰਦਾ ਜਦੋਂ ਸਾਡੇ ਜ਼ਰੀਏ, ਕਿਉਂਕਿ ਇੱਥੇ ਜਦੋਂ ਵੀ ਕੋਈ ਵੀ ਖੂਨਦਾਨ ਕਰਨ ਆਇਆ ਤਾਂ ਸਾਡੇ ਨਾਲ ਕਿਤੇ ਨਾ ਕਿਤੋਂ ਲਿੰਕ ਹੈਗਾ, ਲਿੰਕ ਹੈ। ਜਦੋਂ ਕਿਸੇ ਨੂੰ ਵੀ ਖੂਨ ਦੀ ਲੋੜ ਪੈਂਦੀ ਹੈ ਤਾਂ ਅਸੀਂ ਕਿਸੇ ਵੀ ਬਲੱਡ ਬੈਂਕ ਨੂੰ ਕਹੀਏ ਜਿਹੜੇ ਸਾਡੇ ਨਾਲ ਅਟੈਚਡ ਹੈਗੇ ਆ, ਉਹਨਾਂ ਨੂੰ ਕਿ ਕਦੇ ਕਿਸੇ ਨੂੰ ਮਨਾ ਕਿਸੇ ਨੇ ਮਨਾ ਨਹੀਂ ਕੀਤਾ।
ਜੀ
ਹੁਣ ਜੋ ਵੇਚਦੇ ਆ ਉਹਨਾਂ ਨੂੰ, ਜੋ ਵੇਚਦੇ ਆ, ਜਦ ਤੁਸੀਂ ਵੀ ਮੀਡੀਆ ਰਾਹੀਂ ਕਹਿੰਦੇ ਆ ਕਿ ਵੀ ਉਹਨੂੰ ਉਸ ਮੁੱਦੇ ਨੂੰ ਚੁੱਕਣਾ ਚਾਹੀਦਾ ਆ।
ਜੀ ਬਿਲਕੁਲ।
ਜੀ
ਸਰ, ਕੀ ਸੁਨੇਹਾ ਦੇਣਾ ਚਾਹੁੰਦੇ ਤੁਸੀਂ?
ਮੈਂ ਤਾਂ ਸੁਨੇਹਾ ਪਹਿਲੇ ਵੀ ਇਹੀ ਦਿੱਤਾ ਹੈ ਕਿ ਯੁਵਾ ਪੀੜ੍ਹੀ ਨੂੰ ਵੱਧ ਤੋਂ ਵੱਧ ਆਪਣੇ ਚਾਹੇ ਬਰਥਡੇ 'ਤੇ ਹੈ, ਚਾਹੇ ਕਿਸੇ ਦੀ ਮੈਰਿਜ ਐਨੀਵਰਸਰੀ ਆਉਂਦੀ ਹੈ, ਜੇ ਕੁਛ ਵੀ ਹੈ, ਉਹਨੂੰ ਆ ਕੇ ਚਾਹੇ ਸੈਲੀਬ੍ਰੇਸ਼ਨ ਦੇ ਮੌਕੇ 'ਤੇ ਹੋ ਜਾਏ, ਚਾਹੇ ਸਮਰਪਿਤ ਹੋ ਜਾਏ ਕਿਸੇ ਨੂੰ, ਕਿਸੇ ਨਾ ਕਿਸੇ ਤਰੀਕੇ ਉਹਨਾਂ ਨੂੰ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ।
ਜੀ ਜੀ, ਧੰਨਵਾਦ ਸਰ। ਆਪਣਾ ਨਾਮ ਦਾ?
ਮੇਰਾ ਨਾਮ ਡਾਕਟਰ ਚੇਤਨ ਸ਼ਰਮਾ ਜੀ, ਠੀਕ ਹੈ।
ਜੀ
ਮੈਂ ਅੰਮ੍ਰਿਤ ਬਲੱਡ ਸੈਂਟਰ ਤੋਂ ਆ, ਨਾਲ ਸਾਡਾ ਨੋਵਾ ਮੈਡੀਸਿਟੀ ਹੋਸਪਿਟਲ ਹੈ। ਦੇਖੋ ਕਿ ਜਿਸ ਤਰ੍ਹਾਂ ਕਿ ਕ- ਆਪਾਂ ਅੱਜ ਲਾਲਾ ਜੀ ਦੀ ਪੁੰਨਿਆ ਤਿਥੀ ਹੈਗੀ ਸੀ, ਸਾਰੇ ਪੰਜਾਬ ਚੋਂ ਪੰਜ ਹਰ ਜਗ੍ਹਾ 'ਤੇ ਕੈਂਪ ਲੱਗਾ ਆ, ਜਲੰਧਰ, ਲੁਧਿਆਣਾ, ਜਿੱਥੇ ਜਿੱਥੇ ਪੰਜਾਬ ਕੇਸਰੀ ਸਾਰੇ ਆਲ ਓਵਰ ਇੰਡੀਆ 'ਚ ਇਹਨਾਂ ਦੇ ਚੱਲਦਾ ਰਹਿੰਦਾ ਕੈਂਪ।
ਜੀ
ਦੂਸਰੀ ਗੱਲ, ਮੈਂ ਤੁਹਾਡੇ ਕੱਲ੍ਹ ਜਿਹੜਾ ਹੈਗਾ ਸੀ ਨਾ, ਜਿਵੇਂ ਬਾੜ ਪੀੜਿਤ ਆ, ਇੱਕ ਮੈਂ ਮਨੀਸ਼ ਜੀ ਦਾ, ਇੱਕ ਮਮਤਾ ਮੈਡਮ ਦਾ ਅਤੇ ਜਸ਼ਨ ਜੀ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ। ਚਲੋ ਅੱਜ ਬਲੱਡ ਕੈਂਪ 'ਤੇ ਜਿਹੜਾ ਲੱਗਾ ਲੱਗਾ, ਪਰ ਇਹਨਾਂ ਦੀ ਮੈਨੂੰ ਪਰਸੋਂ ਕੋਲ ਆਈ ਸੀ ਕਿ ਡਾਕਟਰ ਸਾਹਿਬ ਤੁਸੀਂ ਉੱਧਰ ਜਾਣਾ, ਜੇ ਸਾਡੇ ਵੱਲੋਂ ਕੋਈ ਕਿਸੇ ਤਰ੍ਹਾਂ ਦੀ ਮੈਡੀਸਨ, ਜੇ ਕੋਈ ਆਪਾਂ ਸੇਵਾ ਉਹਨਾਂ ਵਾਸਤੇ ਭੇਜ ਸਕਦੇ ਹਾਂ, ਤਾਂ ਇਹਨਾਂ ਨੇ ਮੁਹੱਈਆ ਕਰਾਈਆਂ। ਇਹਨਾਂ ਨੇ ਜਿਹੜੀ ਸੇਵਾਵਾਂ ਭੇਜੀਆਂ, ਉਹ ਉਹ ਜਿਹੜਾ ਇੱਕ ਇਨਸਾਨੀਅਤ ਦੇ ਤੌਰ 'ਤੇ ਅੱਗੇ ਆ ਕੇ ਪੰਜਾਬ ਕੇਸਰੀ ਦਾ ਸਾਰਾ ਪਰਿਵਾਰ ਉੱਭਰਿਆ। ਦੂਸਰੀ ਗੱਲ ਜਿਹੜੀ ਤੁਸੀਂ ਰਮਨ ਜੀ ਨੂੰ ਪੁੱਛੀ ਸੀ ਕਿ ਖੂਨ ਜਿਹੜਾ ਵੇਚਦੇ ਆ, ਸਰ ਇਹ ਨਾ ਵੇਚਣ ਵਾਲਾ ਤਾਂ ਗੌਰਮੈਂਟ ਵੱਲੋਂ ਹੀ ਰੂਲ ਨਹੀਂ ਹੈਗਾ।
ਖੂਨ ਵੇਚ ਨਹੀਂ ਸਕਦਾ ਬੰਦਾ, ਲੇਕਿਨ ਲੋਕਾਂ ਨੂੰ ਕਈਆਂ ਨੂੰ ਆ ਵਹਿਮ ਹੈ ਕਿ ਖੂਨ ਵੇਚਦੇ ਵੇਚਦੇ ਨਹੀਂ ਹੁੰਦੇ ਸਰ। ਜਿਹੜਾ ਆਪਾਂ ਹੁਣ ਬਲੱਡ ਲਿਆ, ਠੀਕ ਹੈ ਜੀ, ਬਲੱਡ ਲੈ ਕੇ ਇਹਦੀ ਟੈਸਟਿੰਗ ਫੀਸ ਹੁੰਦੀ ਹੈ, ਜਿਹਦੇ ਵਿੱਚ ਕਾਲਾ ਪੀਲੀਆ, ਠੀਕ ਹੈ ਜੀ, ਜਿਹੜਾ ਏਡਸ ਵਗੈਰਾ ਦੇ ਟੈਸਟ ਹੁੰਦੇ ਆ, ਉਹ ਟੈਸਟ ਦੀ ਕੋਸਟ ਹੁੰਦੀ ਹੈ, ਠੀਕ ਆ, ਉਹ ਟੈਸਟ ਦੀ ਕੋਸਟ ਹੁੰਦੀ ਹੈ। ਅਤੇ ਜਿਹੜਾ ਕਿ ਆਪਾਂ ਕਹਿੰਦੇ ਹਾਂ ਤੇਰ੍ਹਾਂ ਚੌਦਾਂ ਸੌ ਰੁਪਇਆ ਆਪਾਂ ਬਲੱਡ ਦੇ ਕੇ ਲਿਆਏ ਹਾਂ ਜੀ, ਪੈਸੇ ਦੇ ਕੇ ਲਿਆਏ ਹਾਂ, ਉਹ ਪੈਸੇ ਦੇ ਕੇ ਤੁਸੀਂ ਖੂਨ ਨਹੀਂ ਖਰੀਦਿਆ ਹੈਗਾ, ਠੀਕ ਹੈ, ਉਹ ਖੂਨ ਖਰੀਦਿਆ ਨਹੀਂ ਹੈਗਾ। ਉਹ ਜਿਹੜੇ ਜਿਹਦਾ ਡੋਨਰ ਦਾ ਬਲੱਡ ਬੈਂਕ ਨੇ ਲਿਆ ਸੀ, ਭਾਵੇਂ ਉਹ ਸਰਕਾਰੀ ਹੈ ਭਾਵੇਂ ਉਹ ਪ੍ਰਾਈਵੇਟ ਹੈ, ਹੈ ਨਾ, ਉਹ ਟੈਸਟ ਹੁੰਦੇ ਆ ਤਾਂ ਕਿ ਵੇਖਿਆ ਜਾਵੇ ਕਿ ਉਹ ਅੱਗੇ ਆਪਾਂ ਦੇ ਸਕਦੇ ਹਾਂ ਬਲੱਡ ਉਹਦਾ ਕਿ ਨਹੀਂ ਦੇ ਸਕਦੇ, ਠੀਕ ਹੈ। ਉਹ ਬਲੱਡ ਟੈਸਟ ਫੀਸ ਹੁੰਦੀ ਆ, ਉਹ ਵੇਚ ਨਹੀਂ ਸਕਦਾ ਕੋਈ ਬਲੱਡ ਬੈਂਕ। ਬਾਕੀ ਹੁਣ ਕਿਸੇ ਬਾਰੇ ਕੁਛ ਕਹਿ ਨਹੀਂ ਸਕਦੇ, ਪਰ ਸਾਨੂੰ ਇੰਨਾ ਪਤਾ ਕਿ ਬਲੱਡ ਦੀ ਫੀਸ ਲੱਗਦੀ ਹੈ। ਬਾਕੀ ਇਹ ਜਦੋਂ ਵੀ ਸਾਨੂੰ ਇਹਨਾਂ ਦੀ ਕੋਲ ਆਉਂਦੀ ਹੈ, ਉਹਨਾਂ ਵਾਸਤੇ ਕੋਈ ਡੋਨਰ ਹੋਵੇ ਨਾ ਹੋਵੇ, ਸਾ ਸਾਡੀ ਜਿਹੜੀ ਸੰਸਥਾ ਹਰ ਵੇਲੇ ਖਲੋਤੀ ਹੈ, ਠੀਕ ਹੈ ਜੀ। ਅਤੇ ਥੈਲੇਸੀਮੀਆ ਦੇ ਬੱਚਿਆਂ ਲਈ ਇਹ ਬਿਲਕੁਲ ਫ੍ਰੀ ਆਫ ਕੋਸਟ ਹੈ, ਟੈਸਟਾਂ ਦੀ ਫੀਸ ਵੀ ਨਹੀਂ ਲੱਗਦੀ ਜੀ।
ਜੀ। ਜਿਸ ਤਰ੍ਹਾਂ ਸਰ ਹੜ੍ਹ ਚੱਲਦੇ ਪਏ ਆ ਤੇ ਕਾਫੀ ਅ, ਨੁਕਸਾਨ ਵੀ ਹੁੰਦਾ ਪਿਆ ਵਾ, ਉੱਥੇ ਪੰਜਾਬ ਕੇਸਰੀ ਵੱਲੋਂ ਵੀ ਕੈਂਪ ਲਗਾਏ ਗਏ ਆ ਤੇ ਆਪ ਜੀ ਵੀ ਪਹੁੰਚ ਰਹੇ ਹੋ, ਤੇ ਕਿਸ ਤਰ੍ਹਾਂ ਤੁਹਾਨੂੰ ਉੱਥੋਂ ਦਾ ਮਾਹੌਲ ਲੱਗ ਰਿਹਾ?
ਹਾਂਜੀ, ਬਿਲਕੁਲ ਜੀ। ਨਹੀਂ, ਬਿਲਕੁਲ ਜੀ, ਮੈਂ ਤੁਹਾਨੂੰ ਸਹੀ ਦੱਸ ਰਿਹਾ। ਜਿਵੇਂ ਕਿ ਮੈਂ ਤੁਹਾਨੂੰ ਦੱਸ ਰਿਹਾ, ਮਨੀ ਰਮਨ ਜੀ ਦਾ, ਮਮਤਾ ਮੈਡਮ ਦਾ ਅਤੇ ਜਸ਼ਨ ਜੀ ਦਾ ਸਪੈਸ਼ਲ ਇਸ ਗੱਲ 'ਤੇ ਮੀਟਿੰਗ ਹੋਈ ਸੀ ਕਿ ਆਪਾਂ ਹੜ੍ਹ ਪੀੜਤਾਂ ਲਈ ਕੀ ਕਰ ਸਕਦੇ। ਫਿਰ ਇਹਨਾਂ ਨੇ ਮੈਨੂੰ ਈਵਨ then ਚਲੋ ਆਪਣਾ ਡਾਕਟਰੀ ਪੇਸ਼ਾ ਹੁੰਦਾ, ਇਹਨਾਂ ਨੇ ਆਪਣੇ ਉੱਥੋਂ ਮੈਡੀਸਨ ਪ੍ਰੋਵਾਈਡ ਕੀਤੀ, ਜਿਹੜੀ ਕਿ ਪਰਸੋਂ ਉੱਥੋਂ ਤੱਕ ਪਹੁੰਚੀ ਹੈ। ਮੈਂ ਆਪ ਲੈ ਕੇ ਗਿਆ, ਮੇਰੀ ਉਹ ਫੇਸਬੁੱਕ 'ਤੇ ਵੀਡੀਓ ਵਗੈਰਾ ਸਭ ਕੁਝ ਹੋਏਗਾ, ਜਿਹੜੀਆਂ ਕਿ ਆਪਾਂ ਉੱਥੇ ਕੀਤੀਆਂ, ਪ੍ਰੋਵਾਈਡ ਕੀਤੀਆਂ।
ਜੀ, ਧੰਨਵਾਦ ਸਰ।
ਹਾਂਜੀ।